ਪਟਿਆਲਾ ਰੋਡ ਹਾਈਵੇ ਜਿਹੜਾ ਉਹ ਪੂਰਾ ਲੋਕਾਂ ਵੱਲੋਂ ਜਾਮ ਕਰ ਦਿੱਤਾ ਗਿਆ ਹੈ ਔਰ ਇੱਕ ਵੱਡਾ ਲੋਕਾਂ ਦੇ ਵਿੱਚ ਰੋਸ ਜਾਣੀ ਕਿ ਦੇਖਣ ਨੂੰ ਨਜ਼ਰ ਆ ਰਿਹਾ ਹੈ। ਅੱਜ ਕਈ ਦਿਨਾਂ ਤੋਂ ਲਗਾਤਾਰ ਜਾਣੀ ਕਿ ਇਹ ਧਰਨਾ ਲੱਗਦਾ ਆ ਰਿਹਾ ਸੀ। ਪਹਿਲਾਂ ਵੀ ਇੱਕ ਵਾਰ ਧਰਨਾ ਇਹ ਲੱਗਾ ਘੱਗੇ ਥਾਣੇ ਦੇ ਗੇਟ ਦੇ ਅੱਗੇ। ਅੱਜ ਫਿਰ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਕੇ ਇੱਥੇ ਪਹੁੰਚੇ ਹੋਏ ਨੇ।
ਥਾਣਾ ਰੰਡਾ ਕਰ ਗਿਆ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਐਸਐਚਓ ਘੱਗਾ ਮੁਰਦਾਬਾਦ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਘੱਗੇ ਦੀਆਂ।
ਚੋਰ ਮੁਰਦਾਬਾਦ। ਇਹ ਜਿਹੜਾ ਇੱਥੇ ਦਾ ਐਸਐਚਓ ਆ, ਬੜਾ ਨਿਕੰਮਾ ਤੇ ਬੜਾ ਬੇਸ਼ਰਮ ਹੈ, ਕਿਉਂਕਿ ਮੈਨੂੰ ਲੱਗਦਾ ਵੀ ਉਹਦੇ ਪਰਿਵਾਰ ਦੇ ਵਿੱਚ ਕੋਈ ਹੈ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਵੀ ਪਰਿਵਾਰ ਹੁੰਦਾ ਕੀ ਆ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਇਸ ਟਾਈਮ ਲਾਈਵ sachmail News Punjab ਦੇ ਉੱਤੇ ਘੱਗੇ ਦੀਆਂ, ਜਿੱਥੇ ਕਿ ਡਰੌਲੀ ਪਿੰਡ ਦੇ ਰਹਿਣ ਵਾਲੇ ਦੋ ਲੜਕੇ ਸੀ ਜਿਹੜੇ ਉਹ
ਜੇ ਘਰ ਦਾ ਕਿਸੇ ਦੇ ਵਿੱਚ ਦੇ ਵਿੱਚੋਂ ਕੋਈ ਜੀ ਚਲਾ ਜਾਵੇ, ਉਹ ਦੁੱਖ ਕੀ ਆ। ਇਹਨੂੰ ਕਿਸੇ ਦੇ ਮਾਂ ਦਾ ਨਹੀਂ, ਪਿਓ ਦਾ ਨਹੀਂ, ਕਿਉਂਕਿ ਇਹ ਬੇਸ਼ਰਮ ਬੰਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਇਹ ਤਿਰਪੜੀ ਤੋਂ ਵੀ ਇਸੇ ਕਾਰਨ ਕੱਢਿਆ ਗਿਆ ਸੀਗਾ, ਕਿਉਂਕਿ ਇਹ ਮੋਟਾ ਬੇਸ਼ਰਮ, ਪੈਸੇ ਦਾ ਪੁੱਤ ਬੰਦਾ, ਇਹ ਐਡਾ ਢੀਠ ਬੰਦਾ ਇਹ।
ਮਹੀਨਾ ਡੇਢ ਮਹੀਨੇ ਤੋਂ ਜਾਣੀ ਕਿ ਗਾਇਬ ਹੋਏ ਨੇ। ਉਹਨਾਂ ਦਾ ਹਾਲੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ ਤੇ ਪਰਿਵਾਰ ਵੱਲੋਂ ਉਹਨਾਂ ਨੂੰ ਲੱਭਣ ਲਈ ਪ੍ਰਸ਼ਾਸਨ ਅੱਗੇ ਲਗਾਤਾਰ ਜਾਣੀ ਕਿ
ਪਰ ਤੁਹਾਡੇ ਨਾਲ ਵਾਅਦਾ ਹੈ, ਸੈਂਟਰ ਵਾਲਮੀਕੀ ਸਭਾ ਇੰਡੀਆ ਦੀ ਜਿਹੜੀ ਧੌਣ ਦੇ ਵਿੱਚ ਕੀਲਾ, ਉਹ ਅੱਜ ਕੱਢ ਕੇ ਹੀ ਜਾਊਗੀ।
ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਸੈਂਟਰ ਵਾਲਮੀਕੀ ਸਭਾ ਇੰਡੀਆ ਜਿੰਦਾਬਾਦ! ਸੈਂਟਰ ਵਾਲਮੀਕੀ ਸਭਾ ਇੰਡੀਆ ਜਿੰਦਾਬਾਦ! ਬੱਚਾ ਬੱਚਾ ਭੀਮ ਦਾ, ਬੱਚਾ ਬੱਚਾ ਭੀਮ ਦਾ,
ਕੋਈ ਬੱਚਿਆਂ ਦਾ ਰੌਲਾ ਇੱਥੇ ਲੱਗ ਰਿਹਾ।
ਬੱਚਾ ਬੱਚਾ ਭੀਮ ਦਾ।
ਦੋ ਜਵਾਕ ਇੱਕ
ਕਰੋ ਸਿਆਪਾ ਹਾਏ ਹਾਏ,
ਕਾਫੀ ਮਹੀਨੇ ਤੋਂ ਗੁੰਮ ਨੇ।
ਪਿੱਟ ਸਿਆਪਾ ਹਾਏ ਹਾਏ,
ਕੀ ਕਾਰਨ ਸੀ, ਕਿਉਂ ਗੁੰਮ ਨੇ, ਇਹ ਸਾਰਾ ਇੱਕ ਜਾਂਚ ਦਾ ਵਿਸ਼ਾ ਹੈਗਾ ਆ।
ਉਹ ਸੱਚੋ ਸਿਆਪਾ ਹਾਏ ਹਾਏ, ਉਹ ਥਾਣਾ ਘੱਗੇ ਦਾ ਸਿਆਪਾ ਹਾਏ ਹਾਏ।
ਲੇਕਿਨ ਘੱਗੇ ਦੇ ਵਿੱਚ ਬਾਜੀਗਰ ਭਾਈਚਾਰੇ ਵੱਲੋਂ ਰੋਡ ਦੇ ਉੱਤੇ ਰੋਡ ਜਾਮ ਕਰਕੇ ਪ੍ਰਦਰਸ਼ਨ ਜਿਹੜਾ ਲਗਾਤਾਰ ਕੀਤਾ ਜਾ
ਐਸਐਚਓ ਮਰ ਗਿਆ, ਉਹ ਥਾਣਾ ਰੰਡਾ ਕਰ ਗਿਆ। ਅਮਰੀਕ ਜੀ, ਕਿਸੇ ਵੀ ਵੀਰ ਦੇ ਨਾਲ ਆਪਣੇ ਬਹਿਸਣਾ ਨਹੀਂ ਹੈਗਾ, ਕਿਉਂਕਿ ਸਾਰੀ ਸਤਿਕਾਰਯੋਗ ਨੇ, ਪਰ ਜੇ ਕੋਈ ਮੇਰਾ ਵੀਰ ਤੁਹਾਡੇ ਨਾਲ ਬਹਿਸਦਾ, ਉਹਨੂੰ ਆਪਣਾ ਦੁੱਖ ਦੱਸੋ। ਉਹ ਬੰਦਾ ਵੀ ਆਮ ਜਿਹੜਾ ਰਾਹੀਗੀਰ ਹੋਊਗਾ, ਦੁਕਾਨਦਾਰ ਹੋਊਗਾ, ਆਪਣਾ ਸਾਥ ਦਊਗਾ। ਅਮਰੀਕ ਜੀ, ਨਹੀਂ ਨਹੀਂ ਅਮਰੀਕ ਜੀ, ਆਪਣੀ ਗਲਤ ਗੱਲ ਆ, ਕੋਈ ਗੱਲ ਨਹੀਂ, ਆਰਾਮ ਨਾਲ। ਉਹ ਵੀਰ ਮੇਰੀ ਐਕਟਿਵਾ ਵਾਲਿਆ, ਤੈਨੂੰ ਬੇਨਤੀ ਆ ਵੀ ਜਿਹੜਾ ਵੀ ਬੰਦਾ ਇੱਥੇ ਬੈਠਦਾ, ਉਹ ਦੁਖੀ ਹੋ ਕੇ ਹੀ ਬੈਠਦਾ।
ਪੂਰੇ
ਵੱਡੇ ਵੀਰ, ਸਾਨੂੰ ਕੋਈ ਸ਼ੌਂਕ ਨਹੀਂ ਇੱਥੇ ਧੁੱਪ ਦੇ ਵਿੱਚ ਦਰੀਆਂ ਵਿਛਾ ਕੇ ਬੈਠਣ ਦਾ। ਸਾਡੇ ਦੋ ਨੌਜਵਾਨ ਸਾਥੀ ਡੇਢ ਮਹੀਨੇ ਤੋਂ ਲਾਪਤਾ ਨੇ। ਕੋਈ ਗੱਲ ਨਹੀਂ, ਆਰਾਮ ਦੇ ਨਾਲ, ਆਰਾਮ ਦੇ ਨਾਲ, ਆਰਾਮ ਦੇ ਨਾਲ। ਇੱਕ ਆਪਣੀਆਂ ਗੱਡੀਆਂ ਇਹਨੂੰ ਲਾਓ ਅੱਗੇ। ਸਾਰੇ ਸਾਥੀ ਸਤਿਕਾਰਯੋਗ ਨੇ, ਆਰਾਮ ਦੇ ਨਾਲ, ਕਿਸੇ ਦਾ ਬਹਿਸਣਾ ਨਹੀਂ, ਕਿਉਂਕਿ ਜਿਹੜਾ ਅੰਦਰ ਨਾ ਉਹ ਬੇਸ਼ਰਮ ਐਸਐਚਓ ਬੈਠਾ ਹੋਇਆ ਚਾਹੁੰਦਾ ਕਿ ਆਪਾਂ ਆਮ ਪਬਲਿਕ ਦੇ ਨਾਲ ਲੜੀਏ ਤੇ ਮਾਹੌਲ ਖਰਾਬ ਹੋਵੇ ਤੇ ਸਾਰਾ ਭਾਂਡਾ ਇਹ ਆਪਣੀ ਸਭਾ ਤੇ ਸਿੱਟੇ।
ਸਾਰਿਆਂ ਨੂੰ ਬੇਨਤੀ ਆ, ਜਿਹੜਾ ਵੀ ਕੋਈ ਆਪਣਾ ਵੀਰ ਦੁਕਾਨਦਾਰ ਵੀਰਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡਾ ਸਾਥ ਦਿਓ, ਸਾਡਾ ਸਾਥ ਦਿਓ, ਕਿਉਂਕਿ ਜੇ ਅਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪਿਛਲੇ ਡੇਢ ਮਹੀਨੇ ਦੇ ਵਿੱਚ ਇਹ ਹਾਲਾਤ ਬਣੇ ਹੋਏ ਨੇ। ਸਾਡਾ ਕਿਸੇ ਦਾ ਕੋਈ ਕੋਈ ਜ਼ਰੂਰੀ ਕੰਮ ਜਾਣਾ, ਕਿਸੇ ਨੇ ਕੋਈ ਜਾਣਾ, ਸਾਡਾ ਕਿਸੇ ਦਾ ਕੋਈ ਮਕਸਦ ਨਹੀਂ ਵੀ ਕਿਸੇ ਦਾ ਕੰਮ ਖੜੇ, ਪਰ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ, ਤਾਂ ਇਹ ਅਸੀਂ ਪਿੱਟ ਸਿਆਪਾ ਕਰਨਾ ਹੈ। ਸਾਨੂੰ ਕੋਈ ਸ਼ੌਂਕ ਨਹੀਂ, ਮੇਰੇ ਦੁਕਾਨਦਾਰ ਵੀਰਾਂ ਨੂੰ ਤੇ ਆਮ ਰਾਹੀਗੀਰਾਂ ਵੀਰਾਂ ਨੂੰ ਬੇਨਤੀ ਆ ਕਿ ਸਾਨੂੰ ਸ਼ੌਂਕ ਨਹੀਂ ਹੈਗਾ ਇੱਥੇ ਧੁੱਪ 'ਚ ਬੈਠਣ ਦਾ। ਮੁਰਦਾਬਾਦ, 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 ਮੁਰਦਾਬਾਦ। ਹਾਏ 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 ਹਾਏ। ਥੋੜੀ ਹੋਰ ਅੱਗੇ ਕਰ ਦੇ ਬਾਈ ਗੱਡੀ ਵਾਲਾ, ਥੋੜੀ ਜਿਹੀ ਹੋਰ ਅੱਗੇ ਕਰ ਦੇ, ਥੋੜੀ ਜਿਹੀ ਹੋਰ, ਥੋੜੀ ਜਿਹੀ ਹੋਰ। ਬਾ ਬੇਨਤੀ ਹੈ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਇਹ ਜਿਹੜਾ ਕੁੰਭਕਰਨ ਦੀ ਨੀਂਦ ਬੇਸ਼ਰਮ ਐਸਾ ਬੈਠਾ ਇੱਥੇ ਅੰਦਰ, ਉਹ ਚਾਹੁੰਦਾ ਹੈ ਵੀ ਕਿਤੇ ਨਾ ਕਿਤੇ ਕੋਈ ਗੱਲਬਾਤ ਹੋਵੇ ਤੇ ਮੈਂ ਇਹਨੂੰ ਇਹਨੂੰ ਮੌਕਾ ਦਈਏ। ਆਪਾਂ ਸਾਰੇ ਨੌਜਵਾਨ ਸਾਥੀਆਂ ਨੂੰ ਬੇਨਤੀ ਆ ਵੀ ਆਪਾਂ ਕਿਸੇ ਨੂੰ ਮੌਕਾ ਨਹੀਂ ਦੇਣਾ ਇਹੋ ਜਿਹਾ। ਜੇ ਕੋਈ ਮੇਰਾ ਵੀਰ ਕੋਈ ਤੁਹਾਨੂੰ ਕੁਝ ਕਹਿੰਦਾ, ਉਹਨੂੰ ਪਿਆਰ ਨਾਲ ਸਮਝਾਓ ਵੀ ਸਾਡੀ ਆਹ ਮਜਬੂਰੀ ਆ।
ਰੋਡ ਨੂੰ ਪੂਰਾ ਜਿਹੜਾ ਪਟਿਆਲਾ ਰੋਡ ਹੈਗਾ, ਪਾਤੜਾਂ ਤੋਂ ਪਟਿਆਲਾ ਰੋਡ, ਉਹ ਉਹਨੂੰ ਪੂਰਾ ਜਾਣੀ ਕਿ ਜਾਮ ਕਰ ਦਿੱਤਾ ਗਿਆ ਹੈ।
ਪਿਆਰ ਦੇ ਨਾਲ, ਪਿਆਰ ਦੇ ਨਾਲ। ਸਾਰੇ ਸਤਿਕਾਰਯੋਗ ਨੇ ਆਪਣੇ ਸਾਥੀ, ਸਾਰੇ ਹੀ ਸਤਿਕਾਰਯੋਗ ਨੇ।
ਇਸ ਟਾਈਮ ਘੱਗੇ ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਥਾਣੇ ਦੇ ਗੇਟ ਦੇ ਅੱਗੇ ਬਿਲਕੁਲ ਜਾਣੀ ਕਿ ਇੱਥੇ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਧੰਨਵਾਦ ਆ ਜਿਹੜਾ ਇੱਥੇ ਜਿਹੜੀ ਮਾਰਕੀਟ ਆ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਵੀ ਪਿਛਲੇ ਡੇਢ ਮਹੀਨੇ ਤੋਂ ਜਿਹੜਾ ਪਰਿਵਾਰ ਆ ਉਹ ਇੱਥੇ ਗੇੜਾ ਲਾ ਰਿਹਾ ਹੈ, ਬੇਸ਼ਰਮ ਐਸਐਚਓ ਸੋਹਣੀ ਰਿਹਾ ਤੇਰੀ ਬੰਦੇ ਦੀ।
ਬਾਜੀਗਰ ਭਾਈਚਾਰੇ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਕੋਈ ਦੋ ਲੜਕੇ ਨੇ ਜਿਹੜੇ ਉਹ ਕਾਫੀ ਦਿਨਾਂ ਤੋਂ ਗੁੰਮ ਸੀ, ਉਹਨਾਂ ਨੂੰ ਲੈ ਕੇ ਕੋਈ ਇਹਨਾਂ ਦਾ ਰੋਸ ਪ੍ਰਦਰਸ਼ਨ ਹੈ ਜਿਹੜਾ ਉਹ ਇੱਥੇ ਕੀਤਾ ਜਾ ਰਿਹਾ।
ਹੁਣ ਵੀ ਸਾਨੂੰ ਇਹਨੇ ਪਹਿਲਾਂ ਇਹ ਬਾਹਰ ਆ ਕੇ ਇਹਨੇ ਆਪਣੇ ਆਪ ਬਿਆਨ ਦਿੱਤਾ ਵੀ ਜੋ ਕਾਰਵਾਈ ਆ ਮੈਂ ਕਰ ਦੂੰ।
ਪਹਿਲਾਂ ਵੀ ਇਹਨਾਂ ਵੱਲੋਂ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ ਵੀ ਇੱਕ ਵਾਰ ਜਿਹੜੇ ਕਿ ਇੱਥੇ ਧਰਨਾ ਲਗਾਇਆ ਗਿਆ ਸੀ ਤੇ ਅੱਜ ਫਿਰ ਇਹਨਾਂ ਵੱਲੋਂ ਇੱਥੇ ਜਾਣੀ ਕਿ ਰੋਡ ਦੇ ਉੱਤੇ ਪ੍ਰੋਪਰ ਧਰਨਾ ਲਗਾ ਦਿੱਤਾ ਗਿਆ ਹੈ।
ਅਸੀਂ ਨੇ ਧਰਨਾ ਚੱਕ ਕੇ ਅੰਦਰ ਬੈਠ ਗਏ ਅਸੀਂ ਵੀ ਚਲੋ ਠੀਕ ਆ ਜੀ, ਜੇ ਤੂੰ ਆਪਣੀ ਕੁੰਭਕਰਨ ਦੀ ਨੀਂਦ ਤੋਂ ਜਾਗਿਆ ਤਾਂ ਪਰਚਾ ਦੇ ਦੇ। ਤੇ ਹੁਣ ਬੇਸ਼ਰਮ ਐਸਐਚਓ ਅੰਦਰ, ਪਾਪਾ ਨੂੰ ਸਾਰਿਆਂ ਨੂੰ ਪਤਾ ਵੀ ਜਿਹੜੇ ਜੇਬ 'ਚ ਗਰਮੈਸ਼ ਗਈ ਵੀ ਆ ਉਹ ਥੋੜੀ ਜਿਹੀ ਹਲੇ ਹੈਗੀ ਆ।
ਕਾਫੀ ਗਰਮੀ ਵੀ ਪੈ ਰਹੀ ਹੈ ਔਰ ਲੋਕ ਜਿਹੜੇ ਆਉਣ ਜਾਣ ਵਾਲੇ ਰਾਹੀ ਨੇ ਉਹ ਵੀ ਕਿਤੇ ਨਾ ਕਿਤੇ ਜ਼ਰੂਰ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਹੈਵੀ ਗੱਡੀਆਂ ਵੱਡੀਆਂ ਵੱਡੀਆਂ ਨੇ, ਸੜਕਾਂ ਉੱਤੇ ਮੋੜਨੀਆਂ ਵੀ ਸੌਖੀਆਂ ਨਹੀਂ ਹੁੰਦੀਆਂ।
ਉਹ ਫੇਰ ਉਹੀ ਲੋਲੀਪਾਪ ਦੇਣ ਲੱਗ ਗਿਆ, ਮੈਂ ਉਹਦੇ ਨਾਲ ਸਲਾਹ ਕਰੂੰਗਾ, ਮੈਂ ਉਹਦੇ ਨਾਲ ਸਲਾਹ ਕਰੂੰਗਾ। ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਜਿੱਦਣ ਤੇਰੇ ਘਰੇ ਕੋਈ ਮਰ ਗਿਆ, ਉਦੋਂ ਤੂੰ ਡੀਏ ਲੀਗਲ ਦੀ ਰਾਏ ਲੈਂਦਾ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਉਹ ਸਾਨੂੰ ਸਿਖਾਉਣਾ ਵੀ ਪਰਚੇ ਕਿਵੇਂ ਹੁੰਦੇ ਨੇ, ਉਹਨੂੰ ਤੈਨੂੰ ਐ ਨਹੀਂ ਪਤਾ ਬਸ਼ਰਮ ਐਸਐਚਓ, ਜਿਹੜੀ ਇਹ ਸੈਂਟਰ ਵਾਲਮੀਕ ਸਾਹਿਬ ਦੀ ਟੀਮ ਆ ਪੂਰੀ ਦੀ ਪੂਰੀ ਇੱਥੇ ਜਿਹੜੀ ਕੋਰਟ ਦੇ ਵਿੱਚ ਰਹਿੰਦੀ ਆ ਹਰ ਟਾਈਮ, ਸਾਡੀ ਵਕੀਲਾਂ ਦੀ ਵੀ ਟੀਮ ਨਾਲ ਬੈਠੀ ਆ, ਉਹ ਸਾਡੇ ਹਰ ਤਰ੍ਹਾਂ ਦੀ ਟੀਮ ਆ ਜਿਹੜੀ ਉਹ ਹੈਗੀ ਆ।
sachmail News Punjab ਤੇ ਤੁਸੀਂ ਵਿੱਕੀ ਵਿਰਕ ਦੀ ਰਿਪੋਰਟਿੰਗ ਦੇਖ ਰਹੇ ਹੋ। ਪਾਤੜਾਂ ਦੇ ਨਾਲ ਲੱਗਦਾ ਘੱਗਾ ਔਰ ਇਸ ਟਾਈਮ ਪੂਰਾ ਮਾਹੌਲ ਜਿਹੜਾ ਤਣਾਅਪੂਰਨ ਜਿਹੜਾ ਕਿ ਬਣ ਚੁੱਕਿਆ ਹੈ।
ਸਾਨੂੰ ਪਤਾ ਵੀ ਪਰਚਾ ਕਿਵੇਂ ਦਰਜ ਕਰਾਉਣਾ। ਤੇ ਤੈਨੂੰ ਕੀ ਲੱਗਦਾ ਵੀ ਸਾਨੂੰ ਮਿੱਠੀ ਗੋਲੀ ਦੇ ਕੇ ਅੱਜ ਤੋੜ ਦੇਗਾ? ਐਸਐਚਓ ਬਸ਼ਰਮਾ ਤੇਰੇ ਨਾਲ ਵਾਅਦਾ ਰਿਹਾ, ਸਾਨੂੰ ਅੱਜ ਇਹ ਰਾਤ ਵੀ ਰਹਿਣਾ ਪਾ ਗਿਆ, ਅਸੀਂ ਇੱਥੇ ਰਹਾਂਗੇ। ਜੇ ਕੱਲ ਨੂੰ ਵੀ ਤੇਰਾ ਚਿੱਟਾ ਕੱਪੜ ਲੈ ਕੇ ਸਾਨੂੰ ਇੱਥੇ ਬੈਠਣਾ ਪਿਆ, ਇੱਥੇ ਬੈਠਾਂਗੇ। ਪਰ ਜਿਹੜਾ ਤੇਰੀ ਗਰਦਨ ਦੇ ਵਿੱਚ ਚਾਰ ਸੌ ਦਾ ਸਰੀਆ, ਉਹਨੂੰ ਸੈਂਟਰ ਵਾਲਮੀਕੀ ਸਭਾ ਕੱਟ ਦਿਆ ਕੱਟ ਕੇ ਇੱਥੇ ਜਾਊਗੀ। ਉਹ ਬਸ਼ਰਮਾ ਐਸਐਚਓ, ਅਸੀਂ ਤਿੰਨ ਚਾਰ ਦਿਨਾਂ ਤੋਂ ਪੂਰੀ ਮਾਰਕੀਟ ਦੇ ਵਿੱਚ, ਪਿੰਡਾਂ ਦੇ ਵਿੱਚ ਘੁੰਮ ਰਹੇ ਹਾਂ। ਸਾਨੂੰ ਹਰ ਵਰਗ ਇਹੀ ਕਹਿੰਦਾ ਵੀ ਜਦੋਂ ਦਾ ਇਹ ਐਸਐਚਓ ਇੱਥੇ ਲੱਗਿਆ, ਹਰ ਵਰਗ ਦੁਖੀ ਆ।
ਤੇ ਮੈਂ ਸਾਰੇ ਸਾਥੀਆਂ ਨੂੰ ਪਹਿਲਾਂ ਵੀ ਕਹਿ ਚੁੱਕਿਆ ਵੀ ਇਹ ਤਿਰਪੜੀ ਵੀ ਲੱਗਿਆ ਹੋਇਆ ਸੀਗਾ। ਉੱਥੇ ਸਾਡੀ ਭੈਣ ਇੱਕ ਲੰਗ ਤੋਂ ਸੀਗੀ, ਪਰਿਵਾਰ ਆਇਆ, ਉਹਨੂੰ ਅੰਦਰ ਕੁੱਟਮਾਰ ਕੀਤੀ, ਉਹਦੇ ਕੱਪੜੇ ਪਾੜੇ, ਬਹੁਤ ਬੁਰਾ ਹਾਲ ਹੋ ਗਈ, ਫੋਟੋਆਂ ਵੀ ਸੀਗੀਆਂ, ਮੈਡੀਕਲ ਵੀ ਹੋਇਆ।
ਸਾਰੀ ਖਬਰ ਸਾਰੀ ਖਬਰ ਜਿਹੜੀ ਹੈਗੀ ਹੈ ਉਹ ਮੈਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗਾ।
ਇਹ ਬਸ਼ਰਮ ਐਸਐਚਓ ਨੇ ਲੈ ਕੇ ਪੰਜਾਹ ਹਜ਼ਾਰ ਰੁਪਈਆ ਸੱਤ ਬਵੰਜਾ ਕਰਤੀ ਤੇ ਕਹਿਣ ਲੱਗਿਆ ਵੀ ਜਦੋਂ ਕੁੜੀ ਦੇ ਨਾਲ ਇਹੋ ਜਿਹਾ ਕੁਝ ਹਰਕਤ ਹੋਇਆ ਸੀ, ਕੋਈ ਵੀਡੀਓ ਬਣਾਉਂਦਾ, ਫੇਰ ਕਹਿੰਦਾ ਮੈਂ ਸਬੂਤ ਮੰਨਦਾ।
ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ।
ਤੇ ਜਦੋਂ ਸੈਂਟਰ ਵਾਲਮੀਕੀ ਸਭਾ ਇੱਥੇ ਪਹੁੰਚੀ, ਇਹਦੀ ਕੁਰਸੀ ਦੇ ਦਫ਼ਤਰ ਦੇ ਅੰਦਰ ਦੇ ਵਿੱਚ ਹੀ ਬੈਠ ਗਈ। ਇਹਨੂੰ ਪੁੱਛਿਆ ਵੀ ਜੇ ਤੇਰੇ ਪਰਿਵਾਰ ਨਾਲ ਕੋਈ ਇਹੋ ਜਿਹਾ ਕੁਝ ਹੁੰਦਾ ਹੋਊਗਾ, ਤੈਨੂੰ ਫੇਰ ਪੁੱਛਾਂਗੇ, ਤੇਰਾ ਕੋਈ ਭੈਣ ਭਰਾ ਹੋਊਗਾ, ਜੇ ਉਹਨਾਂ ਦਾ ਇਹੋ ਜਿਹਾ ਕੁਝ ਹੁੰਦਾ ਫੇਰ ਪੁੱਛਾਂਗੇ। ਕੀ ਗੱਲ ਜਿਹੜੀ ਉਹ ਸਾਡੀ ਭੈਣ ਦੇ ਨਾਲ ਇਹੋ ਜਿਹੀ ਹਰਕਤ, ਉਹਨੂੰ ਕਿਹੜਾ ਪਤਾ ਸੀਗਾ ਵੀ ਇਹ ਜਿਹੜਾ ਬਸ਼ਰਮ ਐਸਐਚਓ ਸਬੂਤ ਮੰਗੂਗਾ ਵੀ ਮੈਂ ਚਾਰ ਆਲੇ ਦੁਆਲੇ ਬੰਦੇ ਖੜਾ ਲਵਾਂ, ਵੀ ਕੈਮਰੇ ਦੀ ਵੀਡੀਓ ਬਣਾ ਲਵਾਂ, ਵੀ ਤਾਂ ਮੇਰੀ ਇੱਜ਼ਤ ਨੂੰ ਹੱਥ ਪਾਇਓ। ਇਹ ਉੱਥੋਂ ਵੀ ਛਿੱਤਰ ਖਾ ਕੇ ਕੱਢਿਆ। ਮੈਂ ਤੇਰੇ ਜਿਹੜਾ ਮੌਜੂਦਾ ਐਮਐਲਏ ਆ, ਉਹ ਬਸ਼ਰਮ ਬੰਦੇ ਨੂੰ ਪੁੱਛਣਾ ਚਾਹੁੰਦਾ, ਤੂੰ ਇਹਦਾ ਕੀ ਦੇਖਿਆ ਤੇ ਕੀ ਕਾਹਦੇ ਪਿੱਛੇ ਇੱਥੇ ਐਸਐਚਓ ਲਾਇਆ, ਜਿਹੜੀ ਐਡੀ ਬੜੀ ਜ਼ਿੰਮੇਵਾਰੀ ਦੇ ਦਿੱਤੀ ਤੈਨੇ ਸਾਰੇ ਥਾਣੇ ਦੀ? ਸਾਰੀ ਦਾਲ ਕਾਲੀ ਆ। ਐਮਐਲਏ ਦਾ ਹੈ ਹੀ ਸੀਗਾ ਕਾਲਾ, ਜਿਹੜਾ ਇੱਕ ਸਾਰਾ ਹੋਰ ਅੰਦਰ ਬੈਠਾ ਉਹ ਵੀ ਕਾਲੀ ਆ। ਐਡਾ ਬਸ਼ਰਮ ਬੰਦਾ।